ਮਿਸਸਿੰਗ ਟੁੱਥ ਉਹ ਦੰਦ ਹੈ ਜਿਹੜਾ ਤੁਹਾਡੇ ਮੂੰਹ 'ਚ ਪਹਿਲਾਂ ਹੁੰਦਾ ਸੀ ਤੇ ਹੁਣ ਉਹ ਨਹੀਂ ਹੈ, ਇਸ ਕਰਕੇ ਉਹਨੂੰ ਮਿਸਸਿੰਗ ਟੁੱਥ ਕਿਹਾ ਜਾਂਦਾ ਹੈ। ਕੋਈ ਵੀ ਦੰਦ ਤੁਹਾਡੇ ਮੂੰਹ ਦੇ ਵਿੱਚ ਹੁੰਦਾ ਦੋਸਤੋ, ਤਾਂ ਉਹਦਾ ਕੋਈ ਫੰਕਸ਼ਨ ਹੁੰਦਾ ਹੈ। ਅਸੀਂ ਉਹਦੇ ਨਾਲ ਖਾਣਾ ਖਾਂਦੇ ਹਾਂ। ਮੰਨ ਲਓ ਤੁਹਾਡਾ ਮੋਲਰ ਹੈ ਤਾਂ ਤੁਸੀਂ ਉਹਦੇ ਨਾਲ ਖਾਣਾ ਖਾਂਦੇ ਹੋ, ਇਨਸਾਈਜ਼ਰਸ ਨੇ, ਉਹਦੇ ਨਾਲ ਤੁਸੀਂ ਬਾਈਟ ਕਰਦੇ ਹੋ, ਤੇ ਕੋਈ ਵੀ ਇੱਕ ਦੰਦ ਤੁਹਾਡੇ ਮੂੰਹ ਚੋਂ ਨਿਕਲ ਜਾਏਗਾ ਤਾਂ ਉਹ ਵਾਲਾ ਕੰਮ ਆ ਜਿਹੜਾ ਉਹ ਰੁਕ ਜਾਏਗਾ। ਸੋ ਜੇ ਤੁਹਾਡੀ ਦਾੜ੍ਹ ਨਿਕਲਦੀ ਹੈ, ਮੋਲਰ ਨਿਕਲਦਾ, ਮੋਲਰ ਤੁਹਾਡਾ ਮਿਸਸਿੰਗ ਟੁੱਥ ਬਣ ਜਾਂਦਾ, ਤਾਂ ਤੁਸੀਂ ਉਸ ਪਾਸੇ ਤੋਂ ਖਾਣਾ ਨਹੀਂ ਖਾ ਸਕਦੇ, ਤੁਸੀਂ ਸ਼ਿਫਟ ਕਰੋਗੇ ਦੂਸਰੀ ਸਾਈਡ ਖਾਣਾ। ਜਦੋਂ ਤੁਸੀਂ ਦੂਸਰੀ ਸਾਈਡ ਤੋਂ ਖਾਣਾ ਖਾਓਗੇ, ਉਸ ਪਾਸੇ ਦੇ ਮਸਲਸ ਕੰਮ ਕਰਨਗੇ, ਇਸ ਪਾਸੇ ਦੇ ਮਸਲਸ ਕੰਮ ਨਹੀਂ ਕਰਨਗੇ। ਇਹ ਮਸਲਸ ਥੋੜੇ ਲੂਜ਼ ਹੋ ਜਾਣਗੇ, ਇਹ ਪਾਸੇ ਦੇ ਮਸਲਸ ਟਾਈਟ ਹੋ ਜਾਣਗੇ। ਜਿੱਦਾਂ ਹੀ ਇਹ ਟਾਈਟ ਹੋਣਗੇ, ਤੁਹਾਡੇ ਮਸੂੜੇ ਤੁਹਾਡੇ ਚੀਕ ਨੂੰ, ਤੁਹਾਡੇ ਇਸ ਪਾਸੇ ਲਿਪਸ ਨੂੰ ਖਿੱਚਣ ਦੀ ਕੋਸ਼ਿਸ਼ ਕਰਨਗੇ, ਲਾਈਕ this, like ਇਸ ਸਾਈਡ ਨੂੰ। ਤਾਂ ਜਿਸ ਕਰਕੇ ਤੁਸੀਂ ਅਕਸਰ ਹੀ ਦੇਖਿਆ ਹੋਣਾ ਕਿ ਕਿਸੇ ਬੰਦੇ ਦੀ ਸਮਾਈਲ ਇੱਕ ਪਾਸੇ ਜਾਂਦੀ ਹੈਗੀ ਹੈ, ਤਾਂ ਉਹ ਮਿਸਸਿੰਗ ਟੁੱਥ ਕਰਕੇ ਹੁੰਦੀ ਹੈ। ਦੂਸਰੀ ਗੱਲ, ਜਦੋਂ ਤੁਸੀਂ ਮਿਸਸਿੰਗ ਟੁੱਥ ਕਰਕੇ ਇੱਕ ਪਾਸੇ ਖਾਣਾ ਨਹੀਂ ਖਾਓਗੇ ਤਾਂ ਤੁਹਾਡਾ ਜਿਹੜਾ ਫੰਕਸ਼ਨਸ ਨੇ ਖਾਣਾ ਦੇ ਹੈਂਪਰ ਹੋ ਜਾਣਗੇ, ਤੁਸੀਂ ਪ੍ਰੋਪਰ ਚਿਊ ਨਹੀਂ ਕਰ ਪਾਓਗੇ, ਤਾਂ ਤੁਹਾਡੇ ਨਿਊਟ੍ਰੀਐਂਟਸ ਨੇ ਉਹ ਤੁਸੀਂ ਪ੍ਰੋਪਰਲੀ ਨਹੀਂ ਲੈ ਪਾਓਗੇ। ਸੋ ਤੁਹਾਡੀ ਸਿਹਤ, ਓਵਰਆਲ ਸਿਹਤ ਨੂੰ ਵੀ ਇਹਦੇ ਨਾਲ ਪ੍ਰੋਬਲਮ ਆਉਂਦੀ ਹੈ। ਜਦੋਂ ਤੁਸੀਂ ਖਾਣਾ ਹੀ ਨਹੀਂ ਪ੍ਰੋਪਰ ਖਾ ਪਾਓਗੇ, ਤੁਹਾਡੀ ਡਾਈਜੈਸ਼ਨ ਹੈ ਜਿਹੜੀ ਉਹ ਵੀ ਠੀਕ ਨਹੀਂ ਹੋਏਗੀ। ਤੁਹਾਡੇ ਜਿਹੜੇ ਸਾਡੇ ਰੱਬ ਨੇ ਦੰਦ ਦਿੱਤੇ ਆ, ਅਸੀਂ 32 ਵਾਰੀ ਚਬਾਉਣ ਨੂੰ ਕਹਿੰਦੇ ਆ ਇੱਕ ਗਰਾਹੀ ਨੂੰ, ਇੱਕ ਬਾਈਟ ਨੂੰ। ਸੋ ਮਿਸਿੰਗ ਦੰਦ ਹੋਣ ਦੇ ਨਾਲ ਤੁਸੀਂ ਉਹਨੂੰ ਪ੍ਰੋਪਰ ਚਬਾ ਨਹੀਂ ਪਾਓਗੇ। ਜਦੋਂ ਨਹੀਂ ਚਬਾ ਪਾਓਗੇ ਤਾਂ ਉਹ ਚਬਾਉਣ ਦਾ ਕੰਮ ਤੁਹਾਡੇ ਪੇਟ ਨੂੰ ਕਰਨਾ ਪਏਗਾ, ਉਹਨੂੰ ਉਹ ਓਵਰਲੋਡ ਹੋਏਗਾ, ਤਾਂ ਤੁਹਾਡੀ ਜਿਹੜੀ ਇਨਡਾਈਜੈਸ਼ਨ ਹੈ ਉਹ ਪ੍ਰੋਬਲਮ ਆਏਗੀ। ਸੋ ਇਸ ਕਰਕੇ ਜਿਹੜਾ ਮਿਸਿੰਗ ਦੰਦ ਹੈ ਉਹਨੂੰ ਲਵਾਉਣਾ ਜ਼ਰੂਰੀ ਹੋ ਜਾਂਦਾ ਹੈ। ਮਿਸਿੰਗ ਦੰਦ ਲਵਾਉਣ ਦੇ ਅੱਗੇ ਕਈ ਢੰਗ ਹੁੰਦੇ ਆ। ਮਿਸਿੰਗ ਦੰਦ ਨੂੰ ਪੁਰਾਣੇ ਜ਼ਮਾਨਿਆਂ ਦੇ ਵਿੱਚ ਕੱਢਣ ਪਾਉਣ ਵਾਲੇ ਦੰਦਾਂ ਨਾਲ ਲਗਾ ਲਿਆ ਜਾਂਦਾ ਸੀ, ਉਹਨੂੰ RPD ਕਹਿੰਦੇ ਸੀ, ਰਿਮੂਵੇਬਲ ਪਾਰਸ਼ੀਅਲ ਡੈਂਚਰ। ਉਸ ਤੋਂ ਬਾਅਦ ਫਿਰ FPD ਸ਼ੁਰੂ ਹੋਈ, ਫਿਕਸਡ ਪਾਰਸ਼ੀਅਲ ਡੈਂਚਰ, ਜਿਹਨੂੰ ਬ੍ਰਿਜ ਵੀ ਕਿਹਾ ਜਾਂਦਾ ਹੈਗਾ। ਤੇ ਪਰ ਇਹਦੇ ਲਈ ਕੀ ਸੀਗਾ, ਅਗਲਾ ਦੰਦ ਤੇ ਪਿਛਲਾ ਦੰਦ ਥੋੜੇ ਥੋੜੇ ਰਗੜਨੇ ਪੈਂਦੇ ਸੀਗੇ। ਪਰ ਅੱਜ ਕੱਲ੍ਹ ਤਾਂ ਬੜਾ ਇੱਕ ਨਵਾਂ ਟ੍ਰੀਟਮੈਂਟ ਸ਼ੁਰੂ ਹੋਇਆ, that is called dental implant। ਉਹ ਹੱਡੀ ਦੇ ਅੰਦਰ ਬਿਲਕੁਲ ਤੁਹਾਡੇ ਨੈਚੁਰਲ ਦੰਦ ਵਾਂਗੂ ਉਹਦੀ ਰੂਟ ਪੈ ਜਾਂਦੀ ਹੈ, ਉਸ ਤੋਂ ਬਾਅਦ ਉਹਦੇ ਤੇ ਕੈਪ ਹੋ ਜਾਂਦਾ ਹੈਗਾ। ਸੋ ਡੈਂਟਲ ਇਮਪਲਾਂਟ ਮਿਸਿੰਗ ਦੰਦ ਦਾ ਇੱਕ ਵਧੀਆ ਸੋਲੂਸ਼ਨ ਹੈ। ਡੈਂਟਲ ਇਮਪਲਾਂਟ ਤੁਹਾਡੇ ਅਸਲ ਦੰਦ ਦੀ ਨਕਲ ਹੈ। ਸਾਡਾ ਜਿਹੜਾ ਦੰਦ ਹੁੰਦਾ ਹੈ ਉਹਦੇ ਉੱਪਰ ਕਰਾਊਨ ਪੋਰਸ਼ਨ ਹੁੰਦਾ ਹੈ, ਨੀਚੇ ਰੂਟ ਪੋਰਸ਼ਨ ਹੁੰਦਾ। ਕਰਾਊਨ ਜਿਹੜਾ ਸਾਡੇ ਮੂੰਹ ਦੇ ਵਿੱਚ ਦਿਸਦਾ, ਰੂਟ ਜਿਹੜੀ ਤੁਹਾਡੀ ਹੱਡੀ ਦੇ ਅੰਦਰ ਹੁੰਦੀ ਹੈ, ਜੜ। ਜਦੋਂ ਤੁਹਾਡਾ ਦੰਦ ਨਿਕਲ ਜਾਂਦਾ ਹੈ, ਉਹ ਮਿਸਿੰਗ ਟੁੱਥ ਬਣ ਜਾਂਦਾ ਹੈ, ਤਾਂ ਫਿਰ ਅਸੀਂ ਤੁਹਾਡੀ ਬੋਨ ਦੇ ਅੰਦਰ ਤੁਹਾਡੇ ਦੰਦ ਵਰਗਾ ਹੀ ਇੱਕ ਜੜ ਪਾ ਦਿੰਦੇ ਹਾਂ, ਜਿਹੜੀ ਕਿ ਟਾਈਟੇਨੀਅਮ ਦੀ ਬਣੀ ਹੁੰਦੀ ਹੈ। ਹੁੰਦੀ ਨਕਲੀ ਹੈ, ਬਟ ਉਹ ਤੁਹਾਡੀ ਬਾਡੀ ਉਹਨੂੰ ਅਸੈਪਟ ਕਰ ਲੈਂਦੀ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਜਜ਼ਬ ਕਰ ਲੈਂਦੀ ਹੈ। ਤੁਹਾਡੀ ਬੋਨ ਗਰੋ ਹੋ ਜਾਂਦੀ ਹੈ ਉਸ ਦੇ ਉੱਤੇ। ਟਾਈਟੇਨੀਅਮ ਤੋਂ ਹੀ ਬਣਿਆ ਹੁੰਦਾ ਇੰਪਲਾਂਟ। ਇਦਾਂ ਨਹੀਂ ਹੈ ਕਿ ਤੁਸੀਂ ਸਟੀਲ ਤੋਂ ਜਾਂ ਆਇਰਨ ਤੋਂ ਇੰਪਲਾਂਟ ਨਹੀਂ ਬਣ ਸਕਦੇ, ਕਿਉਂਕਿ ਡੈਂਟਲ ਇੰਪਲਾਂਟਸ ਟਾਈਟੇਨੀਅਮ ਤੋਂ ਇਸ ਕਰਕੇ ਬਣਦੇ ਕਿਉਂਕਿ ਸਿਰਫ ਟਾਈਟੇਨੀਅਮ ਹੀ ਇੱਕ ਇਦਾਂ ਦੀ ਮੈਟਲ ਹੈ ਜਿਹੜੀ ਸਾਡੀ ਬੋਡੀ ਅਸੈਪਟ ਕਰਦੀ ਹੈ।
ਜਦੋਂ ਇਮਪਲਾਂਟ ਤੁਹਾਡੀ ਬੋਨ ਦੇ ਅੰਦਰ ਚਲਾ ਗਿਆ, ਫਿਰ 1.5 ਮਹੀਨਾ, ਤਕਰੀਬਨ 6 ਹਫ਼ਤੇ ਲੱਗਦੇ ਆ, ਤੁਹਾਡੀ ਬੋਨ ਇਮਪਲਾਂਟ ਦੇ ਉੱਤੇ ਗਰੋ ਕਰ ਜਾਂਦੀ ਹੈ, ਚੜ੍ਹ ਜਾਂਦੀ ਹੈ, ਉਹਨੂੰ ਬਹੁਤ ਅੱਛੀ ਤਰ੍ਹਾਂ ਗ੍ਰਿਪ ਕਰ ਲੈਂਦੀ ਹੈ। This process is called osteointegration. ਜਦੋਂ 1.5 ਮਹੀਨੇ ਤੋਂ ਬਾਅਦ ਉਹ ਗ੍ਰਿਪ ਕਰ ਲੈਂਦਾ ਹੈ, ਫਿਰ ਆਪਾਂ ਉਹਦਾ ਨਾਪ ਲੈ ਕੇ ਉਹਦੇ ਉੱਤੇ ਕੈਪ ਲਗਾ ਦਿੰਦੇ ਹਾਂ। ਹੁਣ ਤੁਹਾਡਾ ਇਮਪਲਾਂਟ ਵਿਦ ਕੈਪ ਬਾਕੀ ਦੰਦਾਂ ਵਾਂਗੂ ਹੀ ਐਕਟਿਵ ਹੋ ਗਿਆ, ਤਾਂ ਤੁਸੀਂ ਉਹਦੇ ਨਾਲ ਪ੍ਰੋਪਰ ਖਾਣਾ ਖਾ ਸਕਦੇ ਹੋ। ਸੋ ਇਮਪਲਾਂਟ ਇੱਕ ਨਕਲੀ ਦੰਦ ਹੈ ਜਿਹੜਾ ਕਿ ਹੱਡੀ ਦੇ ਵਿੱਚ ਫਿਕਸ ਕੀਤਾ ਹੁੰਦਾ ਹੈ, ਜਿਵੇਂ ਕਿ ਅਸਲ ਦੰਦ ਹੁੰਦਾ ਹੈ। ਸੋ ਇਹ ਅਸਲ ਦੰਦ ਦੀ ਬਹੁਤ ਅੱਛੀ ਕਾਪੀ ਹੈ, ਜਿਹੜੀ ਕਿ ਮੈਂ ਮੰਨਦਾ ਕਿ ਸਾਇੰਸ ਨੇ ਬਹੁਤ ਵੱਡਾ ਖੋਜ ਹੈ। ਡੈਂਟਲ implants ਲਵਾਉਣ ਦੇ ਦੋ ਤਿੰਨ ਤਰੀਕੇ ਹੁੰਦੇ ਆ। ਮੰਨ ਲਓ ਇੱਕ ਤਾਂ ਹੈਗਾ ਕਿ ਤੁਸੀਂ ਦੰਦ ਕਢਾਇਆ ਹੋਇਆ ਪਹਿਲੋਂ। ਸਾਡੇ ਕਲੀਨਿਕ ਦੇ ਉੱਤੇ ਇੱਥੇ ਅਸੀਂ ਪਟਿਆਲੇ ਦੇ ਵਿੱਚ ਜਦੋਂ ਸਾਡੇ ਕਲੀਨਿਕ ਦੇ ਪੇਸ਼ੈਂਟ ਆਉਂਦੇ, ਅਸੀਂ ਦੇਖਦੇ ਹਾਂ, ਤਾਂ ਮੰਨ ਲਓ ਪਹਿਲਾਂ ਤੁਸੀਂ ਦੰਦ ਕਢਵਾਇਆ ਹੋਇਆ ਹੈ, ਤਾਂ ਅਸੀਂ ਕੀ ਕਰਦੇ ਹਾਂ ਕਿ ਉਸ ਜਗ੍ਹਾ ਤੇ ਹਲਕਾ ਜਿਹਾ ਕੱਟ ਲਗਾ ਕੇ ਤੁਹਾਡੀ ਜਿਹੜੀ ਬੋਨ ਹੈ ਉਹਦੇ ਵਿੱਚ ਬਹੁਤ ਛੋਟੀ ਜਿਹੀ ਇੱਕ ਡਰਿਲ ਕਰਦੇ ਹਾਂ, ਸਪੇਸ ਕ੍ਰੀਏਟ ਕਰਦੇ ਹਾਂ। ਉਸ ਸਪੇਸ ਦੇ ਵਿੱਚ ਅਸੀਂ ਆਰਟੀਫਿਸ਼ੀਅਲ ਰੂਟ, ਜਿਹਨੂੰ ਡੈਂਟਲ ਇਮਪਲਾਂਟ ਦੱਸ ਰਹੇ ਹਾਂ, ਉਹ ਤੁਹਾਡੀ ਬੋਨ ਦੇ ਅੰਦਰ ਪਾ ਦਿੰਦੇ ਹਾਂ। ਉਸ ਤੋਂ ਬਾਅਦ ਉੱਪਰੋਂ ਜਿਹੜਾ ਅਸੀਂ ਮਸੂੜੇ ਨੂੰ ਕੱਟ ਕੀਤਾ ਸੀ, ਉਹ ਦੁਬਾਰਾ ਤੋਂ ਬੰਦ ਕਰਕੇ ਅਸੀਂ ਉਹਨੂੰ ਸੂਚਰ ਕਰ ਦਿੰਦੇ ਹਾਂ, ਟਾਂਕੇ ਲਗਾ ਦਿੰਦੇ ਹਾਂ। ਇੱਕ ਹਫ਼ਤੇ ਬਾਅਦ ਉਹ ਟਾਂਕੇ ਖੋਲ ਦਿੰਦੇ ਹਾਂ। ਫਿਰ 1.5 ਮਹੀਨਾ, ਤਕਰੀਬਨ 6 ਹਫ਼ਤਿਆਂ ਤੋਂ 8 ਹਫ਼ਤੇ ਅਸੀਂ ਵੇਟ ਕਰਦੇ ਹਾਂ, ਤਾਂ ਜੋ ਤੁਹਾਡੀ ਹੱਡੀ ਹੈ ਜਿਹੜੀ ਉਹ ਇਮਪਲਾਂਟ ਨੂੰ ਬਹੁਤ ਚੰਗੀ ਤਰ੍ਹਾਂ ਫੜ ਲਏ। ਆਸਟੀਓ ਇੰਟੈਗ੍ਰੇਸ਼ਨ ਇਸ ਪ੍ਰੋਸੈਸ ਨੂੰ ਬੋਲਦੇ ਆ। 1.5 ਤੋਂ 2 ਮਹੀਨਿਆਂ ਦੇ ਵਿੱਚ ਉਹ ਪ੍ਰੋਸੈਸ ਪੂਰੀ ਹੋ ਜਾਂਦੀ ਹੈ, ਬੋਨ ਤੁਹਾਡੀ ਇਮਪਲਾਂਟ ਦੇ ਉੱਤੇ ਚੜ੍ਹ ਜਾਂਦੀ ਹੈ ਬਹੁਤ ਵਧੀਆ ਤਰੀਕੇ ਨਾਲ। ਇਸ ਤੋਂ ਬਾਅਦ ਅਸੀਂ ਦੁਬਾਰਾ ਬੁਲਾਉਂਦੇ ਹਾਂ 2 ਮਹੀਨਿਆਂ ਬਾਅਦ, ਫਿਰ ਉਹਦੇ ਉੱਤੇ ਮਤਲਬ ਟਰਾਂਸਫਰ ਕੋਪਿੰਗਸ ਕਰਕੇ ਇੱਕ ਅਸੀਂ ਐ ਸਮਝੋ ਵੀ ਉਹਦਾ ਨਾਪ ਲੈ ਲੈਂਦੇ ਹਾਂ, ਤੇ ਹਫਤੇ ਦੇ ਅੰਦਰ ਅੰਦਰ ਕੈਪ ਬਣ ਕੇ ਆ ਜਾਂਦਾ ਤੇ ਕੈਪ ਅਸੀਂ ਫਿੱਟ ਕਰ ਦਿੰਦੇ ਹਾਂ। ਸੋ ਟੋਟਲ ਪ੍ਰੋਸੈਸ ਸ਼ੁਰੂ ਤੋਂ ਲੈ ਕੇ ਲਾਸਟ ਤੱਕ 2 ਮਹੀਨੇ ਜਾਂ 2.5 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇੰਪਲਾਂਟ ਪਾਉਣ ਤੋਂ ਬਾਅਦ ਕੈਪ ਵੀ ਲਗਾ ਲੈਂਦੇ ਹੈਗੇ ਹਾਂ। ਡੈਂਟਲ ਇੰਪਲਾਂਟ ਜਿਹੜਾ ਹੈ, ਜੇ ਤੁਹਾਡੇ ਕੋਲ ਇੱਕ ਦੰਦ ਹੈ ਨਹੀਂਗਾ ਤਾਂ ਇੱਕ ਦੰਦ ਤੇ ਲੱਗ ਸਕਦਾ। ਜੇ ਤੁਹਾਡੇ ਕੋਲੇ ਜ਼ਿਆਦਾ ਦੰਦ ਮਿਸਿੰਗ ਹੈ, ਮੰਨ ਲਓ ਇੱਕੋ ਲਾਈਨ 'ਚ 5 ਦੰਦ ਹੈ ਨਹੀਂਗੇ, ਤਾਂ ਸਪੋਜ਼ 1, 2 ਤੇ 3 ਇੰਪਲਾਂਟ ਕਰਕੇ ਅਸੀਂ ਉਹਨਾਂ ਦੇ ਉੱਤੇ 5 ਦੰਦ ਵੀ ਲਗਾ ਸਕਦੇ ਹਾਂ। ਜੇ ਤੁਹਾਡੇ ਕੋਲ ਪੂਰੇ ਜਬੜੇ 'ਚ ਕੋਈ ਦੰਦ ਹੈ ਨਹੀਂਗਾ, ਤਾਂ ਅਸੀਂ 1, 2, 3, 4, 5 ਜਾਂ 6 ਇੰਪਲਾਂਟ ਪਾ ਕੇ ਸਾਰੇ ਇੰਪਲਾਂਟਸ ਨੂੰ ਜੋੜ ਕੇ ਉਹਦੇ ਉੱਤੇ ਪੂਰਾ ਜਬਾੜਾ ਵੀ ਬਣਾ ਦਿੰਦੇ ਹਾਂ। ਕੰਪਲੀਟ ਡੈਂਚਰਸ, ਫਿਕਸ ਡੈਂਚਰਸ ਅਸੀਂ ਲਗਾ ਸਕਦੇ ਹਾਂ। ਅੱਜ ਕੱਲ੍ਹ ਬਹੁਤ ਜ਼ਿਆਦਾ ਕਾਮਨ ਹੈ, ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲੋਂ ਇੰਡੀਆ ਚੋਂ ਵੀ, ਖਾਸ ਕਰਕੇ NRIs ਬਹੁਤ ਜ਼ਿਆਦਾ ਆਉਂਦੇ ਆ, ਤੇ ਅਸੀਂ ਮਹੀਨੇ ਜਾਂ 2 ਮਹੀਨਿਆਂ 'ਚ ਉਹਨਾਂ ਨੂੰ ਪ੍ਰੋਪਰ ਖਾਣਾ ਖਾਣ ਲਾਇਕ ਕਰ ਦਿੰਦੇ ਹਾਂ।
ਡੈਂਟਲ ਇਮਪਲਾਂਟ ਕਰਾਉਣ ਤੋਂ ਬਾਅਦ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਇਹਦੇ ਉੱਤੇ ਆਪਾਂ ਗੱਲ ਕਰ ਲੈਂਦੇ ਹਾਂ। ਜਿਸ ਦਿਨ ਦੋਸਤੋ ਡੈਂਟਲ ਇਮਪਲਾਂਟ ਆਪਾਂ ਕਰਦੇ ਹਾਂ, ਇਹਦੇ ਤੋਂ ਬਹੁਤ ਲੋਕ ਡਰਦੇ ਆ, ਪਰ ਇਹ ਡਰਨ ਵਾਲੀ ਚੀਜ਼ ਨਹੀਂ ਹੈ। ਦੰਦ ਕਢਾਉਣਾ, ਜਦੋਂ ਆਪਾਂ ਦੰਦ ਕਢਾਉਂਦੇ ਹਾਂ, ਐਕਸਟ੍ਰੈਕਸ਼ਨ ਕਰਾਉਂਦੇ ਹਾਂ, ਕੋਈ ਵੀ ਦੰਦ ਕਢਾਉਂਦੇ ਹਾਂ, ਤਾਂ ਉਸ ਪੇਨ ਨੂੰ ਤੁਸੀਂ ਐਕਸਟਰੀਮ ਮੰਨ ਲਓ, ਸਪੋਜ਼ ਮੰਨ ਲਓ ਕਿ ਉਹ 100% ਹੈ ਪੇਨ ਦਾ ਲੈਵਲ ਹੈ ਜਿਹੜਾ, ਪਰ ਜਿਹੜਾ ਇਮਪਲਾਂਟ ਆਪਾਂ ਪਾਉਂਦੇ ਉਹ 10% ਵੀ ਹੈ ਨਹੀਂ ਉਹਦਾ। So implant is painless process, ਇਹਦੇ 'ਚ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੁੰਦੀ, ਸਿਰਫ ਤੇ ਸਿਰਫ ਹੱਡੀ ਦੇ ਵਿੱਚ ਇੱਕ ਮਾਮੂਲੀ ਜਿਹੀ ਡਰਿਲ ਕੀਤੀ ਜਾਂਦੀ ਹੈ ਤੇ ਫਿਰ ਆਪਾਂ ਇਮਪਲਾਂਟ ਪਾ ਦਿੰਦੇ ਹਾਂ। ਸਾਵਧਾਨੀਆਂ ਕੀ ਵਰਤਣੀਆਂ ਹੁੰਦੀਆਂ ਨੇ ਕਿ ਜਿਸ ਦਿਨ ਅਸੀਂ ਤੁਹਾਡੇ ਇਮਪਲਾਂਟ ਕਰਦੇ ਹਾਂ, ਖਾਸ ਕਰਕੇ ਉਸ ਦਿਨ ਅਸੀਂ ਪਰਹੇਜ਼ ਕਰਨਾ ਹੁੰਦਾ ਕਿ ਕੋਈ ਵੀ ਅਸੀਂ ਗਰਮ ਚੀਜ਼ ਨਾ ਖਾਣੀ ਨਾ ਪੀਣੀ ਹੁੰਦੀ। ਉਸ ਦਿਨ ਤੁਸੀਂ ਆਈਸਕ੍ਰੀਮ ਲੈ ਸਕਦੇ ਹੋ, ਸੌਫਟ ਠੰਡੀਆਂ ਸੌਫਟ ਚੀਜ਼ਾਂ ਤੁਸੀਂ ਲੈ ਸਕਦੇ ਹੋ। ਤੁਸੀਂ ਖਿਚੜੀ, ਦਲੀਆ, ਖੀਰ, ਇੱਦਾਂ ਦਾ ਦਹੀਂ, ਸਮੂਦੀਜ਼, ਬਨਾਨਾ ਸ਼ੇਕ, ਇਹ ਚੀਜ਼ਾਂ ਲਓ ਤਾਂ ਜ਼ਿਆਦਾ ਬੈਟਰ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਜੇ ਤੁਸੀਂ ਸਖਤ ਚੀਜ਼ ਲਓਗੇ ਤਾਂ ਅਸੀਂ ਨਾ ਸੂਚਰਸ ਦਿੱਤੇ ਹੁੰਦੇ, ਜਿਹਨੂੰ ਟਾਂਕੇ ਕਹਿ ਦਿੰਦੇ ਆ, ਤਾਂ ਇੱਕ ਵੀ ਟਾਂਕਾ ਹਿੱਲ ਗਿਆ ਤਾਂ ਉਹ ਖੁੱਲ੍ਹ ਜਾਂਦਾ ਹੈਗਾ, ਤਾਂ ਇਨਫੈਕਸ਼ਨ ਹੋਣ ਦੇ ਚਾਂਸਸ ਰਹਿੰਦੇ ਆ। ਸੋ ਬਿਹਤਰੀ ਇਸੇ 'ਚ ਹੈ ਕਿ ਆਪਾਂ ਪਰਹੇਜ਼ ਵਧੀਆ ਕਰ ਲਈਏ, ਸਾਵਧਾਨੀਆਂ ਵੱਧ ਵਰਤ ਲਈਏ, ਤਾਂ ਜੋ ਸਾਨੂੰ ਬਾਅਦ ਦੇ ਵਿੱਚ ਕੋਈ ਦਿੱਕਤ ਨਾ ਆਏ। ਪਹਿਲੇ ਦਿਨ ਦੀ ਹੀ ਜ਼ਿਆਦਾ ਹੁੰਦੀ ਹੈ ਕਿ ਅਸੀਂ ਬਿਲਕੁਲ ਸੌਫਟ ਡਾਈਟ ਤੇ ਠੰਡੀ ਡਾਈਟ ਲੈਣੀ ਹੁੰਦੀ ਹੈ। ਇੱਕ ਦੋ ਦਿਨਾਂ ਤੱਕ ਫਿਰ ਅਸੀਂ ਖਿਚੜੀ, ਦਲੀਆ, ਖੀਰ, ਐਂਡ ਉਸ ਤੋਂ ਬਾਅਦ ਅਸੀਂ ਨਾਰਮਲ ਆਪਣੀ ਡਾਈਟ ਜਿੱਦਾਂ ਤੁਸੀਂ ਲੈਂਦੇ ਹੋ ਲੈ ਸਕਦੇ ਹੋ। ਹਾਂ, ਨਟਸ ਨਹੀਂ ਲੈਣੇ ਹੁੰਦੇ, ਬਦਾਮ, ਅਖਰੋਟ ਤੁਸੀਂ ਉਹ ਸ਼ੁਰੂ ਦੇ ਵਿੱਚ ਨਹੀਂ ਲੈਣੇ ਹੁੰਦੇ ਇੱਕ ਹਫ਼ਤੇ ਲਈ। ਤੁਹਾਡਾ ਦਿਲ ਕਰਦਾ ਤਾਂ ਤੁਸੀਂ ਉਹਨੂੰ ਸਮੂਦੀਜ਼ ਦੇ ਵਿੱਚ ਪਾ ਕੇ ਲੈ ਸਕਦੇ ਹੈਗੇ ਹੋ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਡੈਂਟਲ ਇਮਪਲਾਂਟ ਭਾਜੀ ਓਨਾ ਹੀ ਕਾਮਯਾਬ ਹੁੰਦਾ ਜਿੰਨਾ ਤੁਹਾਡਾ ਨੈਚੁਰਲ ਦੰਦ ਰੱਬ ਨੇ ਦਿੱਤਾ ਦੰਦ ਹੈ। ਜੇ ਤੁਸੀਂ ਪ੍ਰੋਪਰ ਕੇਅਰ ਕਰੋ ਆਪਣੇ ਜਿਹੜੇ ਤੁਹਾਡੇ ਮੂੰਹ ਦੇ ਵਿੱਚ ਦੰਦ ਹੈਗੇ ਆ, ਮੰਨ ਲਓ ਸਪੋਜ਼ ਕਰੋ ਇੱਕ ਦੰਦ ਤੁਸੀਂ ਇਮਪਲਾਂਟ ਕਰਾ ਲਿਆ, ਬਾਕੀ ਦੰਦ ਤਾਂ ਤੁਹਾਡੇ ਆਪਣੇ ਆ। ਜੇ ਤੁਸੀਂ ਆਪਣੇ ਬਾਕੀ ਦੰਦਾਂ ਦੀ ਕੇਅਰ ਕਰੋਗੇ ਤਾਂ ਜਿਹੜਾ ਇਮਪਲਾਂਟ ਅਸੀਂ ਲਵਾਇਆ ਉਹਦੀ ਕੇਅਰ ਆਪਣੇ ਆਪ ਹੀ ਹੋਊਗੀ। ਜੇ ਤੁਸੀਂ ਪ੍ਰੋਪਰ ਬ੍ਰਸ਼ ਕਰ ਲਿਆ, ਪ੍ਰੋਪਰ ਕਲੀਨਿੰਗ ਕਰਾਉਂਦੇ ਰਹੇ ਹਰ 6 ਮਹੀਨਿਆਂ ਬਾਅਦ, ਡਾਕਟਰ ਸਾਹਿਬ ਜਿਹੜੇ ਤੁਹਾਡੇ ਨੇੜੇ ਆ ਡੈਂਟਿਸਟ ਉਹਨਾਂ ਨੂੰ ਚੈੱਕ ਕਰਾਉਂਦੇ ਰਹੇ, ਫਿਰ ਮੈਂ ਗਰੰਟੀ ਨਾਲ ਕਹਿ ਸਕਦਾ ਕਿ ਤਾਂ ਉਮਰ ਤੁਹਾਡਾ ਡੈਂਟਲ ਇਮਪਲਾਂਟ ਚੱਲੇਗਾ। ਪਰ ਜੇ ਜਿਸ ਗਲਤੀ ਕਰਕੇ ਤੁਹਾਡਾ ਆਪਣਾ ਨੈਚੁਰਲ ਦੰਦ ਨਿਕਲਿਆ ਸੀ, ਜੇ ਤੁਸੀਂ ਉਹ ਗਲਤੀਆਂ ਨੂੰ ਨਹੀਂ ਸੁਧਾਰਦੇ ਤੇ ਤੁਹਾਡੇ ਬਾਕੀ ਦੰਦ ਵੀ ਟੁੱਟ ਸਕਦੇ ਆ, ਬਾਕੀ ਦੰਦ ਵੀ ਖਰਾਬ ਹੋ ਸਕਦੇ ਆ, ਬਾਕੀ ਦੰਦਾਂ 'ਚ ਵੀ ਪਸ ਪੈ ਸਕਦੀ ਹੈ। ਫਿਰ ਜੇ ਨੈਚੁਰਲ ਦੰਦਾਂ 'ਚ ਸਮੱਸਿਆ ਆ ਸਕਦੀ ਹੈ ਤਾਂ ਆਰਟੀਫਿਸ਼ੀਅਲ ਦੰਦ 'ਚ ਵੀ ਸਮੱਸਿਆ ਆ ਸਕਦੀ ਹੈ। ਸੋ ਇਸ ਕਰਕੇ ਇਹ ਨਹੀਂ ਸੋਚਣਾ ਕਿ ਅਸੀਂ ਡੈਂਟਲ ਇਮਪਲਾਂਟ ਲਵਾ ਲਿਆ ਤੇ ਹੁਣ ਕੋਈ ਪ੍ਰੋਬਲਮ ਨਹੀਂ ਆਏਗੀ। ਹਾਂ, ਜੇ ਕੇਅਰ ਕਰੋਗੇ ਫਿਰ ਬਿਲਕੁਲ ਨਹੀਂ ਪ੍ਰੋਬਲਮ ਆਏਗੀ, ਫਿਰ ਤੁਹਾਡੀ ਤਾਂ ਉਮਰ ਤੁਹਾਡੀ ਨਾਲ ਤੁਹਾਡਾ ਦੰਦ ਸਾਥ ਦੇਗਾ। ਸੋ ਡੈਂਟਲ ਇਮਪਲਾਂਟਸ ਨੇ ਜਿਹੜੇ, ਬੋਨ ਤੁਹਾਡੀ ਅੱਛੀ ਹੋਵੇ, ਹੈਲਦੀ ਹੋਵੇ, ਤੇ ਜਿੱਥੋਂ ਤੁਸੀਂ ਟਰੀਟਮੈਂਟ ਲਿਆ ਉਹ ਡਾਕਟਰ ਤੁਹਾਡੇ ਪ੍ਰੋਪਰ ਤਜਰਬੇਕਾਰ ਹੋਣ, ਉਹਨਾਂ ਦਾ ਤਜਰਬਾ ਅੱਛਾ ਹੋਵੇ, ਕਿਉਂਕਿ ਇਹਦੇ ਪਿੱਛੇ ਇੱਕ ਸਾਇੰਸ ਹੈ ਡੈਂਟਲ ਇਮਪਲਾਂਟਸ ਕਰਨ ਲਈ।
ਇੱਦਾਂ ਨਹੀਂ ਹੈ ਕਿ ਤੁਸੀਂ ਕਿਤੇ ਵੀ ਹੱਡੀ ਦੇ ਵਿੱਚ ਹੈ ਨਹੀਂ ਹੈ ਇਮਪਲਾਂਟ ਪਾ ਦਿੱਤਾ। ਬੋਨ ਦੀ ਕੁਆਲਿਟੀ ਤੇ ਬੋਨ ਦੀ ਕੁਆਂਟੀਟੀ ਮੈਟਰ ਕਰਦੀ ਹੈ। ਤੁਹਾਡੇ ਜਿਹੜਾ ਇਮਪਲਾਂਟ ਪਾਣਾ ਹੈ ਉਹਦੀ ਬੜੀ ਵੱਡੀ ਸਾਇੰਸ ਹੁੰਦੀ ਹੈ, ਉਹਨੂੰ ਤੁਸੀਂ ਇੱਦਾਂ ਨਹੀਂ ਕਿਤੇ ਵੀ ਪਾ ਸਕਦੇ। ਬਾਹਰਲੇ ਪਾਸੇ ਵੀ ਹੱਡੀ ਛੱਡਣੀ ਹੈ, ਅੰਦਰਲੇ ਪਾਸੇ ਵੀ ਹੱਡੀ ਛੱਡਣੀ ਹੈ, ਪਿੱਛੇ ਵੀ ਛੱਡਣੀ ਹੈ, ਅੱਗੇ ਵੀ ਛੱਡਣੀ ਹੈ, ਨਰਵ ਤੋਂ ਵੀ 2 mm ਦੂਰ ਰੱਖਣਾ ਹੈਗਾ। ਸੋ ਇਹ ਬੜੀਆਂ ਚੀਜ਼ਾਂ ਹੁੰਦੀਆਂ ਨੇ, ਬਹੁਤ ਤਸੱਲੀ ਨਾਲ, ਬਹੁਤ ਆਰਾਮ ਨਾਲ ਜੇ ਤੁਹਾਡਾ ਅੱਛੇ ਡੈਂਟਿਸਟ ਨੇ ਕੰਮ ਕੀਤਾ ਤਾਂ ਫਿਰ ਕੋਈ ਦਿੱਕਤ ਨਹੀਂ ਆਏਗੀ। ਬਾਕੀ ਜੇ ਤੁਸੀਂ ਨਹੀਂ ਕੇਅਰ ਕਰ ਰਹੇ ਜਾਂ ਤੁਹਾਡਾ ਟਰੀਟਮੈਂਟ ਦੇਣ ਵਾਲਾ ਮਤਲਬ ਡਾਕਟਰ ਓਨਾ ਕੰਪੀਟੈਂਟ ਨਹੀਂ ਹੈ ਤਾਂ ਫਿਰ ਸਮੱਸਿਆ ਆ ਸਕਦੀ ਹੈ। ਨੈਚੁਰਲ ਦੰਦਾਂ ਨੂੰ ਕਿਹੜੀਆਂ-ਕਿਹੜੀਆਂ ਇਨਫੈਕਸ਼ਨਸ ਹੁੰਦੀਆਂ ਨੇ, ਆਪਾਂ ਪਹਿਲਾਂ ਇਹਦੇ ਤੇ ਗੱਲ ਕਰ ਲਈਏ। ਸਭ ਤੋਂ ਪਹਿਲੀ ਇਨਫੈਕਸ਼ਨ ਤਾਂ ਐਂ ਕਹਿ ਲਓ ਕਿ ਖਾਣਾ ਫਸ ਗਿਆ ਤੇ ਦੰਦ ਨੂੰ ਕੀੜਾ ਲੱਗ ਗਿਆ, ਜਿਹਨੂੰ ਅਸੀਂ ਡੈਂਟਲ ਕੇਰੀਜ਼ ਕਹਿ ਦਿੰਦੇ ਹਾਂ, ਪੰਜਾਬੀ 'ਚ ਕੀੜਾ ਕਹਿ ਦਿੰਦੇ ਹਾਂ। ਇਹ ਚੀਜ਼ ਤੁਹਾਡੇ ਇਮਪਲਾਂਟ ਤੇ ਨਹੀਂ ਹੋਏਗੀ ਕਿਉਂਕਿ ਉਹ ਨਕਲੀ ਚੀਜ਼ ਹੈ, ਆਰਟੀਫਿਸ਼ੀਅਲ ਚੀਜ਼ ਹੈ, ਉਹ ਆਰਗੈਨਿਕ ਨਹੀਂ ਹੈਗਾ। ਸੋ ਉਹਨੂੰ ਦੰਦ ਨੂੰ ਨਾ ਤੁਹਾਡੇ ਇਮਪਲਾਂਟ ਨੂੰ ਠੰਡਾ ਲੱਗੇ, ਨਾ ਗਰਮ ਲੱਗੇ ਤੇ ਨਾ ਹੀ ਉਹਨੂੰ ਕੀੜਾ ਲੱਗੇ। ਸੋ ਇਸ ਚੀਜ਼ ਤੋਂ ਤੁਸੀਂ ਨਿਸ਼ਚਿੰਤ ਹੋ ਜਾਓ। ਦੂਜੀ ਨੈਚੁਰਲ ਦੰਦਾਂ ਨੂੰ ਕੀ ਸਮੱਸਿਆ ਆ ਸਕਦੀ ਹੈ? ਮਸੂੜਿਆਂ ਦੀ। ਪੇਰੀਓਡੋਂਟਾਈਟਸ ਇੱਕ ਬਿਮਾਰੀ ਹੁੰਦੀ ਹੈ, ਇਹਨੂੰ ਪੰਜਾਬੀ 'ਚ ਮਾਸਖੋਰਾ ਕਹਿ ਦਿੰਦੇ ਆ। ਇਸ ਬਿਮਾਰੀ ਕਰਕੇ ਮਸੂੜੇ ਫੁੱਲ ਜਾਂਦੇ ਆ, ਬਲੀਡਿੰਗ ਗਮਸ ਹੋ ਜਾਂਦੇ ਆ, ਪਾਕਟਸ ਬਣ ਜਾਂਦੀਆਂ ਨੇ, ਦੰਦਾਂ ਦੇ ਵਿੱਚ ਖਾਣਾ ਬਹੁਤ ਫਸਣ ਲੱਗ ਪੈਂਦਾ, ਮੂੰਹ 'ਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਬਿਮਾਰੀ ਕਰਕੇ ਹੱਡੀ ਨੀਚੇ ਜਾਂਦੀ ਹੈ ਤੇ ਤੁਹਾਡੇ ਦੰਦ ਢਿੱਲੇ ਹੋ ਕੇ ਆਪਣੇ ਆਪ ਨਿਕਲ ਜਾਂਦੇ ਆ। ਤਾਂ ਦੋਸਤੋ, ਜੇ ਇਹ ਤੁਹਾਡੇ ਨੈਚੁਰਲ ਦੰਦਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ ਤਾਂ ਡੈਂਟਲ ਇਮਪਲਾਂਟ ਨੂੰ ਵੀ ਆਏਗੀ। ਨੈਚੁਰਲ ਦੰਦ ਦੀ ਪ੍ਰੋਬਲਮ ਨੂੰ ਪੇਰੀਓਡੋਂਟਾਈਟਸ ਕਹਿੰਦੇ ਆ, ਇਮਪਲਾਂਟ ਦੀ ਪ੍ਰੋਬਲਮ ਨੂੰ ਇੰਪਲਾਂਟਾਈਟਸ ਕਹਿੰਦੇ ਆ, ਪੈਰੀ ਇੰਪਲਾਂਟਾਈਟਸ, ਇਮਪਲਾਂਟ ਦੇ ਆਲੇ ਦੁਆਲੇ ਇਨਫੈਕਸ਼ਨ। ਸੋ ਜੇ ਇਹ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡੇ ਇਮਪਲਾਂਟ ਦੇ ਆਲੇ ਦੁਆਲੇ ਹੱਡੀ ਹੈ ਜਿਹੜੀ ਹੌਲੀ ਹੌਲੀ ਨੀਚੇ ਜਾਂਦੀ ਜਾਏਗੀ ਤੇ ਇੱਕ ਦਿਨ ਤੁਹਾਡੀ ਬਾਡੀ ਉਹਨੂੰ ਰਿਜੈਕਟ ਕਰ ਦੇਗੀ। ਸੋ ਇਸ ਕਰਕੇ ਆਪਣੇ ਬਾਕੀ ਦੰਦਾਂ ਦਾ ਧਿਆਨ ਰੱਖੋ। ਜੇ ਤੁਸੀਂ ਉਹਨਾਂ ਦਾ ਬਹੁਤ ਅੱਛੀ ਤਰ੍ਹਾਂ ਧਿਆਨ ਰੱਖਦੇ ਹੋ ਤਾਂ ਤੁਹਾਡਾ ਇਮਪਲਾਂਟ ਤੁਹਾਡਾ ਬਿਲਕੁਲ ਸਾਥ ਦੇਵੇਗਾ।